ਬਾਬਾ ਜੀ, ਕੀ ਨਾਮ ਹੈ?
ਜੈ ਝੂਲੇਲਾਲ, ਜੈ ਖਵਾਜਾ ਪੀਰ। ਮੈਂ ਬਾਬਾ ਮਨਜੋਤ ਸਿੰਘ ਗਰੇਵਾਲ, ਗੱਦੀ ਨਸ਼ੀਨ ਧੰਨ ਧੰਨ ਜ਼ਿੰਦਾ ਪੀਰ ਖਵਾਜਾ ਖਿਜ਼ਰ ਵਲੀ ਨੀਲੋਪੁਲ। ਆਪ ਸਭ ਨੂੰ ਇਹ ਜਾਣ ਕੇ ਬੜੀ ਖੁਸ਼ੀ ਹੋਏਗੀ ਕਿ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਵਿਸਾਖੀ ਜਿਹੜੀ ਹੈ ਇਸ ਦਰਬਾਰ ਤੇ ਮਨਾਈ ਜਾ ਰਹੀ ਹੈ। ਚੌਵੀ ਅਪ੍ਰੈਲ ਦਿਨ ਐਤਵਾਰ ਨੂੰ ਵਿਸਾਖੀ ਦਾ ਜੋੜ ਮੇਲਾ ਤੇ ਭੰਡਾਰਾ ਇੱਥੇ ਮਨਾਇਆ ਜਾ ਰਿਹਾ, ਜਿਹਦੇ ਵਿੱਚ ਪੰਜਾਬ ਦੇ ਚੋਟੀ ਦੇ ਸਿੰਗਰ ਪਾਲੀ ਵੇਤਵਾਲੀਆ, ਸੋਹਣ ਸਿਕੰਦਰ, ਅਮਰ ਪਾਲੀ, ਵਾਇਸ ਆਫ ਪੰਜਾਬ ਤੋਂ ਲੜਕਾ ਜਿੱਤਿਆ ਸੀ ਨੰਦ, ਹੋਰ ਵੀ ਕਈ ਅਨੇਕਾਂ ਸਿੰਗਰ ਜਿਹੜੇ ਆ ਇੱਥੇ ਬਾਬਾ ਜੀ ਦਾ ਗੁਣਗਾਨ ਕਰਨ ਲਈ ਆ ਰਹੇ ਆ। ਔਰ ਮੈਂ ਬੇਨਤੀ ਕਰਦਾ ਸਮੂਹ ਸੰਗਤ ਨੂੰ, ਸਾਰੇ ਦੇਸ਼ ਵਾਸੀਆਂ ਨੂੰ, ਵਿਦੇਸ਼ 'ਚ ਬੈਠੀ ਸੰਗਤ ਨੂੰ ਬਾਬਾ ਜੀ ਦੀ ਕਿ ਚੌਦਾਂ ਤਰੀਕ ਨੂੰ ਆਓ, ਆਪਾਂ ਰਲ ਮਿਲ ਕੇ ਵਿਸਾਖੀ ਚੌਦਾਂ ਤਰੀਕ ਜਿਹੜੀ ਜੋੜ ਮੇਲਾ ਉਹ ਮਨਾਈਏ ਔਰ ਆ ਕੇ ਤੇ ਬਾਬਾ ਜੀ ਦੇ ਚਰਨਾਂ 'ਚ ਆਸ਼ੀਰਵਾਦ ਲੈ ਕੇ ਆਪਣਾ ਜੀਵਨ ਸਫਲਾ ਬਣਾਈਏ।
ਬਾਬਾ ਜੀ, ਸੰਗਤ ਕਿੱਥੋਂ ਕਿੱਥੋਂ ਪਹੁੰਚਦੀ ਹੈ?
ਸੰਗਤ ਤਕਰੀਬਨ ਪੂਰੇ ਦੇਸ਼ 'ਚੋਂ ਹੀ ਆਉਂਦੀ ਹੈ, ਰਾਜਸਥਾਨ ਤੋਂ, ਹਿਮਾਚਲ ਤੋਂ, ਪੰਜਾਬ ਹੋ ਗਿਆ, ਵਿਦੇਸ਼ਾਂ 'ਚ ਜਿਹੜੀ ਸੰਗਤ ਬੈਠੀ ਹੈ ਉਹ ਵੀ ਸਪੈਸ਼ਲ ਮੇਲੇ ਲਈ ਉੱਥੋਂ ਆਉਂਦੇ ਆ।
ਆਈ ਹੋਈ ਸੰਗਤ ਲਈ ਕੀ ਅਰੇਂਜਮੈਂਟ ਕੀਤੇ ਜਾਂਦੇ ਦਰਬਾਰ ਵੱਲੋਂ ਜੀ?
ਦਰਬਾਰ ਵੱਲੋਂ ਹਰ ਤਰ੍ਹਾਂ ਦਾ ਲੰਗਰ ਇੱਥੇ, ਹਰ ਤਰ੍ਹਾਂ ਦੀ ਸੁੱਖ ਸੁਵਿਧਾ ਉਹਨਾਂ ਨੂੰ ਦਿੱਤੀ ਜਾਂਦੀ ਹੈ, ਚਾਹੇ ਉਹ ਉਹਨਾਂ ਦੇ ਰਹਿਣ ਦਾ ਇੰਤਜ਼ਾਮ ਹੋਵੇ, ਚਾਹੇ ਉਹਨਾਂ ਦੇ ਲੰਗਰ ਪਾਣੀ ਦਾ ਇੰਤਜ਼ਾਮ ਹੋਵੇ, ਸਾਰੇ ਹੀ ਇੰਤਜ਼ਾਮ ਜਿਹੜੇ ਉਹ ਦਰਬਾਰ ਵੱਲੋਂ ਕੀਤੇ ਜਾਂਦੇ।
ਕਿੰਨੇ ਕੁ ਸੇਵਾਦਾਰ ਸੇਵਾ ਨਿਭਾਉਂਦੇ ਨੇ ਜੀ ਇਹਦੇ ਵਿੱਚ?
ਅਨੇਕਾਂ ਹੀ ਸੇਵਾਦਾਰ ਹੈ। ਸਾਡਾ ਇੱਥੇ ਟਰਸਟ ਬਣਾਇਆ ਹੈ ਖਵਾਜਾ ਗਰੀਬ ਨਵਾਜ਼ ਸੋਸ਼ਲ ਵੈਲਫੇਅਰ ਟਰਸਟ, ਉਹਦੇ ਸਾਰੇ ਟਰਸਟੀ ਔਰ ਜਿੰਨੇ ਸਾਡੇ ਮੈਂਬਰ ਨੇ ਪੂਰੀ ਤਨਦੇਹੀ ਦੇ ਨਾਲ ਬਾਬਾ ਜੀ ਦੇ ਮੇਲੇ ਤੇ ਆਪਣੀ ਸੇਵਾ ਨਿਭਾਉਂਦੇ।
ਤੁਹਾਡੇ ਵੱਲੋਂ ਗਊਆਂ ਦੀ ਸੇਵਾ ਵੀ ਕੀਤੀ ਜਾਂਦੀ ਹੈ, ਹੋਰ ਜਾਨਵਰਾਂ ਦੀ, ਕਿਹੜੇ ਕਿਹੜੇ ਜਾਨਵਰ?
ਅਸੀਂ ਇੱਥੇ ਟਰਸਟ ਵੱਲੋਂ ਜਿਹੜੇ ਨਜੀਬੇ ਜਾਨਵਰ, ਬੇਸਹਾਰਾ ਜਾਨਵਰ, ਚਾਹੇ ਉਹ ਕੁੱਤੇ ਹੋਣ, ਘੋੜਾ ਹੋਵੇ, ਗਊ ਹੋਵੇ, ਕਾਂ ਹੋਵੇ, ਕਬੂਤਰ ਹੋਵੇ, ਕਿਸੇ ਵੀ ਤਰ੍ਹਾਂ ਦਾ ਪਸ਼ੂ ਪੰਛੀ ਹੈ ਜਿਹੜਾ ਉਹ ਬਿਮਾਰ ਅਸੀਂ ਦੇਖਦੇ ਹਾਂ ਰੋਡਾਂ ਦੇ ਉੱਤੇ ਜਾਂ ਹੋਰ, ਅਸੀਂ ਉਹ ਲੈ ਕੇ ਆਉਂਦੇ ਹਾਂ। ਇੱਥੇ ਸਾਡੇ ਪੱਕੇ ਡਾਕਟਰ ਰੱਖੇ ਹੋਏ ਆ, ਲਿਆ ਕੇ ਉਹਨਾਂ ਦੀ ਸੇਵਾ ਕਰਕੇ, ਉਹਨੂੰ ਠੀਕ ਕਰਕੇ ਅਸੀਂ ਵਧੀਆ ਘਰ ਉਹਨੂੰ ਅਡਾਪਟ ਕਰਾਉਂਦੇ ਹਾਂ।
ਇਹ ਐਨਜੀਓ ਵੱਲੋਂ ਕੀਤਾ ਜਾਂਦਾ ਜਾਂ ਆਪਣੇ ਦਰਬਾਰ ਵੱਲੋਂ?
ਦਰਬਾਰ ਔਰ ਟਰਸਟ ਵੱਲੋਂ ਇਕੱਠਾ ਕੀਤਾ ਜਾਂਦਾ ਹੈ।
ਕੀ ਕਹਿਣਾ ਚਾਹੁੰਦੇ ਜੀ ਜਿਹੜੇ ਹੋਰ ਵੀ ਤੁਹਾਡੇ ਨਾਲ ਸੇਵਾ ਕਰਨਾ ਚਾਹੁੰਦੇ ਨੇ?
ਦੇਖੋ, ਕਿਸੇ ਵੀ ਗੁਰੂ ਘਰ ਨਾਲ ਸਾਨੂੰ ਜੁੜਨਾ ਚਾਹੀਦਾ। ਗੁਰੂ ਘਰ ਨਾਲ ਜੁੜ ਕੇ ਜਿਹੜੀ ਅੱਛੀ ਸੇਵਾ, ਚਾਹੇ ਉਹ ਇਨਸਾਨੀ ਜਾਮੇ ਦੀ ਸੇਵਾ ਹੈਗੀ ਹੈ, ਚਾਹੇ ਉਹ ਪਸ਼ੂ ਪੰਛੀਆਂ ਦੀ ਸੇਵਾ ਹੈ, ਸਾਨੂੰ ਕਰਨੀ ਚਾਹੀਦੀ ਹੈ, ਕਿਉਂਕਿ ਸੇਵਾ ਔਰ ਸਿਮਰਨ ਦੇ ਨਾਲ ਹੀ ਰੱਬ ਨੂੰ ਪਾਇਆ ਜਾ ਸਕਦਾ, ਹੋਰ ਕੋਈ ਰਸਤਾ ਰੱਬ ਨੂੰ ਪਾਉਣ ਲਈ ਹੈ ਨਹੀਂ।
ਅਹ ਇੱਕ ਵਾਰ ਫੇਰ ਸੰਗਤ ਨੂੰ ਸੱਦਾ ਦੇ ਦਿਓ।
ਹਾਂ, ਸੰਗਤ ਨੂੰ ਬੇਨਤੀ ਹੈ, ਚੌਦਾਂ ਅਪ੍ਰੈਲ ਦਿਨ ਐਤਵਾਰ ਹੁੰਮ ਹੁਮਾ ਕੇ ਬਾਬਾ ਜੀ ਦੇ ਮੇਲੇ ਤੇ ਸ਼ਾਮਲ ਹੋਈਏ ਆਪਾਂ ਔਰ ਬਾਬਾ ਜੀ ਦਾ ਆਸ਼ੀਰਵਾਦ ਪ੍ਰਾਪਤ ਕਰੀਏ ਔਰ ਮੇਲੇ ਦੀ ਰੌਣਕ ਨੂੰ ਵਧਾਈਏ। ਆਪ ਸਾਰਿਆਂ ਦਾ ਧੰਨਵਾਦ।
ਤੋਂ ਦੇਸ਼ ਵਿਦੇਸ਼ ਅਤੇ ਲੋਕਲ ਸ਼ਹਿਰਾਂ ਦੀਆਂ ਤਰੋ ਤਾਜ਼ੀਆਂ ਖਬਰਾਂ ਦੇਖਣ ਦੇ ਲਈ ਸਾਡਾ ਇਹ YouTube channel Jan Kalyan T V ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਨਾਲ ਹੀ ਬੈਲ ਆਈਕਨ we on ਕਰ ਦਿਓ, ਤਾਂ ਕਿ ਜਦੋਂ ਵੀ ਅਸੀਂ ਨਵੀਂ ਤੋਂ ਨਵੀਂ ਕੋਈ ਨਿਊਜ਼ ਅਪਲੋਡ ਕਰੀਏ ਤਾਂ ਉਹਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਜਲਦ ਤੋਂ ਜਲਦ ਪਹੁੰਚ ਜਾਏ। ਸੋ ਸਬਸਕ੍ਰਾਈਬ Jan Kalyan TV.